ਟੈਂਕਾ। ਟੱਟੈ ਟੰਚ ਕਰਹੁ ਕਿਆ ਪ੍ਰਾਣੀ, ਘੜੀ ਕੇ ਮੁਹਤ ਕੇ ਉਠ ਚੱਲਣਾ। ਟੈਂਕਾ ਪੰਜਾਬੀ ਵਰਨਮਾਲਾ ਦਾ ਸੋਲ੍ਹਵਾਂ ਅੱਖਰ ਹੈ। ਟੈਂਕੇ ਦੁਲਾਵਾਂ ਉੱਤੇ ਬਿੰਦੀ ਕੱਕੇ ਕੰਨਾ ਟੈਂਕਾ, T A I N K A ਟੈਂਕਾ। ਟੈਂਕਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਟੈਂਕਾ ਟੈਂਕ, ਟੈਂਕਾ ਟਮਾਟਰ। ਮੁਹਾਰਨੀ ਵਿੱਚ ਮਾਤਰਾ ਸਹਿਤ ਟੈਂਕਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਟੈਂਕਾ ਮੁਕਤਾ ਟ, ਟੈਂਕੇ ਕੰਨਾ ਟਾ, ਟੈਂਕੇ ਕੰਨਾ ਉੱਤੇ ਬਿੰਦੀ ਟਾਂ, ਟੈਂਕੇ ਸਿਹਾਰੀ ਟੇ, ਟੈਂਕੇ ਬਿਹਾਰੀ ਟੀ, ਟੈਂਕੇ ਔਂਕੜ ਟੁ, ਟੈਂਕੇ ਦੁਲੈਂਕੜੇ ਟੂ, ਟੈਂਕੇ ਲਾਵਾਂ ਟੇ, ਟੈਂਕੇ ਦੁਲਾਵਾਂ ਟੈ, ਟੈਂਕੇ ਹੋੜਾ ਟੋ, ਟੈਂਕੇ ਕਨੌੜਾ ਟੌ, ਟੈਂਕੇ ਟਿੱਪੀ ਟੰ। ਠੱਠਾ। ਠੱਠੈ ਠਾਢ ਵਰਤੀ ਤਿਨ ਅੰਤਰ, ਹਰ ਚਰਨੀ ਜਿਨ ਕਾ ਚਿਤ ਲਾਗਾ। ਠੱਠਾ ਪੰਜਾਬੀ ਵਰਨਮਾਲਾ ਦਾ ਸਤਾਰ੍ਹਵਾਂ ਅੱਖਰ ਹੈ। ਠੱਠੇ ਅਧਕ ਠੱਠੇ ਕੰਨਾ ਠੱਠਾ, T H A T H A ਠੱਠਾ। ਠੱਠਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਠੱਠਾ ਠੇਲ੍ਹਾ, ਠੱਠਾ ਠਠਿਆਰ। ਮੁਹਾਰਨੀ ਵਿੱਚ ਮਾਤਰਾ ਸਹਿਤ ਠੱਠਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਠੱਠਾ ਮੁਕਤਾ ਠ, ਠੱਠੇ ਕੰਨਾ ਠਾ, ਠੱਠੇ ਕੰਨਾ ਉੱਤੇ ਬਿੰਦੀ ਠਾਂ, ਠੱਠੇ ਸਿਹਾਰੀ ਠੇ, ਠੱਠੇ ਬਿਹਾਰੀ ਠੀ, ਠੱਠੇ ਔਂਕੜ ਠੁ, ਠੱਠੇ ਦੁਲੈਂਕੜੇ ਠੂ, ਠੱਠੇ ਲਾਵਾਂ ਠੇ, ਠੱਠੇ ਦੁਲਾਵਾਂ ਠੈ, ਠੱਠੇ ਹੋੜਾ ਠੋ, ਠੱਠੇ ਕਨੌੜਾ ਠੌ, ਠੱਠੇ ਟਿੱਪੀ ਠੰ। ਡੱਡਾ। ਡੱਡੈ ਡੰਫ ਕਰਹੁ ਕਿਆ ਪ੍ਰਾਣੀ, ਜੋ ਕਿਛ ਹੋਆ ਸੋ ਸਭ ਚੱਲਣਾ। ਡੱਡਾ ਪੰਜਾਬੀ ਵਰਨਮਾਲਾ ਦਾ ਅਠਾਰ੍ਹਵਾਂ ਅੱਖਰ ਹੈ। ਡੱਡੇ ਅਧਕ ਡੱਡੇ ਕੰਨਾ ਡੱਡਾ, D A double D A ਡੱਡਾ। ਡੱਡਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ ਡੱਡਾ ਡਮਰੂ, ਡੱਡਾ ਡੱਡੂ।
ਮੁਹਾਰਨੀ ਵਿੱਚ ਮਾਤਰਾ ਸਹਿਤ ਡੱਡਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਡੱਡਾ ਮੁਕਤਾ ਡ, ਡੱਡੇ ਕੰਨਾ ਡਾ, ਡੱਡੇ ਕੰਨਾ ਉੱਤੇ ਬਿੰਦੀ ਡਾਂ, ਡੱਡੇ ਸਿਹਾਰੀ ਡੇ, ਡੱਡੇ ਬਿਹਾਰੀ ਡੀ, ਡੱਡੇ ਔਂਕੜ ਡੋ, ਡੱਡੇ ਦੁਲੈਂਕੜੇ ਡੂ, ਡੱਡੇ ਲਾਵਾਂ ਡੇ, ਡੱਡੇ ਦੁਲਾਵਾਂ ਡੈ, ਡੱਡੇ ਹੋੜਾ ਡੋ, ਡੱਡੇ ਕਨੌੜਾ ਡੌ, ਡੱਡੇ ਟਿੱਪੀ ਡੰ। ਢੱਡਾ। ਢੱਡੈ ਢਾਹੇ ਉਸਾਰੈ ਆਪੇ, ਜੋ ਤਿਸ ਭਾਵੈ ਤਿਵੈ ਕਰੇ। ਢੱਡਾ ਪੰਜਾਬੀ ਵਰਨਮਾਲਾ ਦਾ ਉੱਨੀਵਾਂ ਅੱਖਰ ਹੈ। ਢੱਡੇ ਅੱਧਕ ਡੱਡੇ ਕੰਨਾ ਢੱਡਾ, D H A double D A ਢੱਡਾ। ਢੱਡਾ ਅੱਖਰ ਦੀ ਪਛਾਣ ਵਾਸਤੇ ਬਣਨ ਵਾਲੇ ਸ਼ਬਦ ਹਨ। ਢੱਡਾ ਢੱਠਾ, ਢੱਡਾ ਢੋਲ। ਮੁਹਾਰਨੀ ਵਿੱਚ ਮਾਤਰਾ ਸਹਿਤ ਢੱਡਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਢੱਡਾ ਮੁਕਤਾ ਢ, ਢੱਡੇ ਕੰਨਾ ਢਾ, ਢੱਡੇ ਕੰਨਾ ਉੱਤੇ ਬਿੰਦੀ ਢਾਂ, ਢੱਡੇ ਸਿਹਾਰੀ ਢੇ, ਢੱਡੇ ਬਿਹਾਰੀ ਢੀ, ਢੱਡੇ ਔਂਕੜ ਢੋ, ਢੱਡੇ ਦੁਲੈਂਕੜੇ ਢੂ, ਢੱਡੇ ਲਾਵਾਂ ਢੇ, ਢੱਡੇ ਦੁਲਾਵਾਂ ਢੈ, ਢੱਡੇ ਹੋੜਾ ਢੋ, ਢੱਡੇ ਕਨੌੜਾ ਢੌ, ਢੱਡੇ ਟਿੱਪੀ ਢੰ। ਣਾਣਾ। ਣਾਣੈ ਰਵਤ ਰਹੈ ਘਟ ਅੰਤਰ, ਹਰਿ ਗੁਣ ਗਾਵੈ ਸੋਈ। ਣਾਣਾ ਪੰਜਾਬੀ ਵਰਨਮਾਲਾ ਦਾ ਵੀਹਵਾਂ ਅੱਖਰ ਹੈ। ਨਾਣੇ ਕੰਨਾ ਨਾਣੇ ਕੰਨਾ ਨਾਣਾ, N H A N H A ਨਾਣਾ। ਨਾਣਾ ਅੱਖਰ ਤੋਂ ਕੋਈ ਸ਼ਬਦ ਨਹੀਂ ਬਣਦਾ, ਇਸ ਲਈ ਇਸ ਨੂੰ ਖਾਲੀ ਅੱਖਰ ਆਖਦੇ ਹਨ, ਪਰ ਠੇਠ ਬੋਲੀ ਦੇ ਸ਼ਬਦਾਂ ਵਿੱਚ ਇਸ ਦੀ ਵਰਤੋਂ ਆਮ ਹੁੰਦੀ ਹੈ। ਸੋਹਣਾ ਸੁੰਦਰ, ਪੌਣ ਹਵਾ।